ਸਤਿਕਾਰਯੋਗ ਸਾਧ ਸੰਗਤ ਜੀ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਰਬੱਤ ਸੰਗਤ ਜੋ ਹਰ ਰੋਜ਼ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਪਾਵਨ ਪਵਿੱਤਰ ਇਤਿਹਾਸ ਰੋਜ਼ਾਨਾ ਹੀ ਨਿੱਤਾ ਪ੍ਰਤੀ ਸਰਵਣ ਕਰ ਰਹੇ ਹੋ, ਕੱਲ੍ਹ ਤੱਕ ਸਰਵਣ ਕੀਤਾ ਸੀ। ਸਤਿਗੁਰੂ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਇੱਕ ਉਜਾੜ ਦੇ ਵਿੱਚ ਆ ਕਰਕੇ ਬੈਠੇ ਹਨ। ਭਾਈ ਮਰਦਾਨੇ ਨੇ ਕਿਹਾ, ਮਹਾਰਾਜ, ਕਿਸੇ ਬਸਤੀ ਵਿੱਚ ਚੱਲੀਏ ਆਪਾਂ। ਮਹਾਰਾਜ ਨੇ ਆਖਿਆ, ਭਾਈ, ਪਰਮੇਸ਼ਰ ਦਾ ਨਾਮ ਚਿੱਤ ਹੋਵੇ ਤਾਂ ਉਜਾੜ ਵੀ ਬਸਤੀਆਂ ਵੀ ਇੱਕ ਬਰਾਬਰ ਹੀ ਹੁੰਦੇ ਹਨ। ਸਤਿਗੁਰਾਂ ਨੇ ਬਚਨ ਕੀਤਾ, ਉਹ ਸਾਹਮਣੇ ਗੁੰਬਜ ਵੇਖਦਾ ਹੈ? ਆਖਿਆ, ਜੀ ਹਾਂ। ਮਹਾਰਾਜ ਸਾਹਿਬ ਆਖਣ ਲੱਗੇ, ਉੱਥੇ ਚਲਿਆ ਜਾ, ਜਿਹੜੇ ਆਦਮੀ ਇਸ ਗੁੰਬਜ ਦੇ ਬਾਹਰ ਬੈਠੇ ਹੋਣ ਉਹਨਾਂ ਨੂੰ ਜਾ ਕੇ ਸਾਡਾ ਸੁਨੇਹਾ ਲਾ ਦੀਂ, ਆਖੀਂ ਵਾਹਿਗੁਰੂ ਦਾ ਢਾਡੀ ਆਇਆ ਤੇ ਤੁਹਾਡੇ ਪੀਰ ਨੂੰ ਯਾਦ ਕਰਦਾ ਹੈ। ਮਰਦਾਨਾ ਜੀ ਚਲੇ ਗਏ, ਜਾ ਕੇ ਸੁਨੇਹਾ ਲਾਉਂਦੇ ਆ, ਪਰ ਜਿਹੜੇ ਬਾਹਰ ਲੋਕ ਬੈਠੇ ਹਨ ਪੀਰ ਜੀ ਦੇ ਮੁਰੀਦ ਹਨ, ਉਹਨਾਂ ਨੇ ਆਖਿਆ, ਸਾਡੇ ਪੀਰ ਜੀ ਦਾ ਸਾਨੂੰ ਹੁਕਮ ਹੈ 40 ਦਿਨ ਤੱਕ ਉਹਨਾਂ ਨੂੰ ਕੋਈ ਖਬਰ ਨਹੀਂ ਪਹੁੰਚਾਉਣੀ, ਉਹ ਚਿੱਲਾ ਕੱਟ ਰਹੇ ਹਨ। ਤੇ ਜੇਕਰ ਤੁਹਾਡਾ ਜੋ ਗੁਰੂ ਹੈ ਉਹ ਅਜ਼ਮਤ ਦਾ ਪੂਰਾ ਹੈ ਤਾਂ ਸਾਡੇ ਪੀਰ ਨੂੰ ਆਪ ਹੀ ਖਬਰ ਕਰ ਦੇਵੇ। ਮਰਦਾਨਾ ਜੀ ਵਾਪਸ ਮੁੜੇ ਆਏ। ਸਤਿਗੁਰੂ ਮਹਾਰਾਜ ਨੇ ਆਖਿਆ, ਮਰਦਾਨਿਆ, ਇੱਕ ਗੇੜਾ ਹੋਰ ਲਾ ਆ। ਆਖਿਆ, ਮਹਾਰਾਜ, ਹੁਣ ਕੀ ਕਹਾਂ? ਮਰਦਾਨਾ ਜੀ ਨੂੰ ਸਤਿਗੁਰੂ ਜੀ ਨੇ ਬਚਨ ਦਿੱਤਾ, ਆਖਿਆ, ਭਾਈ, ਜਾ ਕੇ ਇਉਂ ਕਹਿ ਦੀਂ ਕਿ ਜਦੋਂ ਅੱਜ ਸੂਰਜ ਬਿਲਕੁਲ ਸਿਖਰ ਤੇ ਆਏਗਾ ਉਸ ਵੇਲੇ ਚਿੱਲਾ ਟੁੱਟ ਜਾਏਗਾ। ਸੂਰਜ ਸਿਖਰੋਂ ਪਿੱਛੇ ਪੈਰ ਹੇਠਾਂ ਧਰੇਗਾ, ਪਰ ਚਿੱਲਾ ਪੀਰ ਦਾ ਪਹਿਲੋਂ ਟੁੱਟੇਗਾ। ਤਾਂ ਇਹ ਬਚਨ ਲੈ ਕੇ ਮਰਦਾਨਾ ਜੀ ਦੁਬਾਰਾ ਫੇਰ ਜਾਂਦੇ ਆ। ਇੱਥੋਂ ਤੱਕ ਇਤਿਹਾਸ ਆਪ ਜੀ ਨੇ ਕੱਲ੍ਹ ਸਰਵਣ ਕੀਤਾ। ਆਓ ਜੀ ਅੱਗੇ ਇਤਿਹਾਸ ਸੁਣੀਏ। ਹਰ ਰੋਜ਼ ਦੀ ਤਰ੍ਹਾਂ ਪੰਜ ਵਾਰ ਸਤਿਨਾਮ ਵਾਹਿਗੁਰੂ ਦਾ ਜਾਪ ਕਰੀਏ ਜੀ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸੋ ਮਰਦਾਨਾ ਜੀ ਫੇਰ ਚਲੇ ਗਏ, ਜਾ ਕੇ ਮੁਰੀਦਾਂ ਨੂੰ ਇਹ ਸੁਨੇਹਾ ਦੇ ਆਏ। ਮੁਰੀਦਾਂ ਵਿੱਚ ਇਹ ਗੱਲ ਬੜੀ ਹਲਚਲੀ ਪੈਦਾ ਕਰਨ ਵਾਲੀ ਸੀ। ਉਹ ਆਪਣੇ ਪੀਰ ਨੂੰ ਭਾਰੀ ਕਰਾਮਾਤੀ ਸਮਝਦੇ ਸੀ। ਪੀਰ ਪ੍ਰਣਾਮੀ ਵੀ ਸੀ, ਸਵਾਸ ਚੰਗੇ ਰੋਕ ਸਕਦਾ ਸੀ, ਰਿੱਧੀਆਂ ਸਿੱਧੀਆਂ ਦਾ ਸ਼ੌਕੀਨ ਸੀ, ਇਸ ਕਰਕੇ ਉਸ ਦਾ ਡਰ ਵੀ ਬਹੁਤ ਸੀ। ਸੋ ਜਦ ਮੁਰੀਦਾਂ ਨੇ ਮਰਦਾਨੇ ਦੇ ਐਸੇ ਤਕੜੇ ਵਾਕ ਸੁਣੇ ਤਾਂ ਗੱਲਾਂ ਸ਼ੁਰੂ ਹੋ ਗਈਆਂ ਕਿ ਅੱਜ ਸਵੇਰੇ ਹੀ ਕੌਣ ਮਰਦ ਆਇਆ ਹੈ ਜੋ ਪੀਰ ਨੂੰ ਇਹ ਗੱਲ ਕਹਿ ਸਕਦਾ ਹੈ ਕਿ ਅੱਜ ਚਿੱਲਾ ਟੁੱਟ ਜਾਏਗਾ ਔਰ ਦੁਪਹਿਰਾਂ ਢਲਣ ਤੋਂ ਪਹਿਲਾਂ ਟੁੱਟੇਗਾ। ਮੁਰੀਦਾਂ ਦੇ ਵਿੱਚੋਂ ਕੁਝ ਕੁ ਮੁਰੀਦ ਸ਼ਹਿਰ ਗਏ ਤਾਂ ਗੱਲ ਸ਼ਹਿਰ ਵਿੱਚ ਵੀ ਪੁੱਜ ਗਈ ਤੇ ਸਾਰੇ ਪਲੋ ਪਲੀ ਵਿੱਚ ਫੈਲ ਗਈ। ਉਧਰ ਮਰਦਾਨਾ ਆਪਣਾ ਸੁਨੇਹਾ ਦੇ ਕੇ ਸਤਿਗੁਰਾਂ ਦੇ ਪਾਸ ਆ ਗਿਆ। ਮਹਾਰਾਜ ਜੀ ਆਪਣੇ ਰੰਗ ਵਿੱਚ ਟਿਕ ਗਏ, ਮਰਦਾਨਾ ਕੀਰਤਨ ਵਿੱਚ ਲੱਗ ਗਿਆ ਤੇ ਰੂਪਾ ਜੀ ਅੰਨ ਪਾਣੀ ਦੇ ਆਹਾਰ ਵਿੱਚ ਲੱਗ ਪਏ। ਆਪਣੇ ਪਿਆਰੇ ਦਾਤੇ ਜੀ ਲਈ ਭੋਜਨ ਤਿਆਰ ਕਰਕੇ ਕਿਰਤਾਰਥ ਹੋਣ ਵਾਸਤੇ ਜੁਟ ਗਏ। ਜਦੋਂ ਸਵਾ ਪਹਿਰ ਦਿਨ ਆ ਗਿਆ ਤਾਂ ਬਾਬੇ ਨੇ ਨੈਣ ਖੋਲ੍ਹੇ, ਮਰਦਾਨੇ ਨੇ ਭੋਗ ਪਾਇਆ। ਇਸ ਵੇਲੇ ਸ਼ਹਿਰ ਦੀ ਲੁਕਾਈ ਕੁਛ ਜੁੜੀ ਪਈ ਸੀ। ਲੋਕੀ ਇਹ ਗੱਲ ਸੁਣ ਕੇ ਬਹੁਤ ਆਏ ਸੀ ਕਿ ਕੋਈ ਵੱਡਾ ਫਕੀਰ ਆਇਆ, ਜਿਸ ਪੀਰ ਹਮਜ਼ਾ ਗੌਸ ਦਾ ਚਿੱਲਾ ਅੱਜ ਤੋੜ ਸੁੱਟਣਾ ਹੈ ਤੇ ਉਜਾੜ ਵਿੱਚ ਬੇਰੀ ਹੇਠ ਬੈਠਾ ਹੈ। ਜਦੋਂ ਬਾਬੇ ਨੇ ਨੈਣ ਖੋਲ੍ਹੇ ਤਾਂ ਇੱਕ ਨੇ ਆਖਿਆ, ਫਕੀਰ ਸਾਈਂ, ਸੁਣਿਆ ਹੈ ਕਿ ਆਪ ਹਮਜ਼ੇ ਦਾ ਚਿੱਲਾ ਤੋੜੋਗੇ। ਅਸੀਂ ਸ਼ਹਿਰ ਦੇ ਲੋਕ ਆਪ ਜੀ ਦੀ ਸ਼ਰਨ ਆਏ ਹਾਂ। ਬਾਉੜੀ ਕਰਨ ਵਾਲੇ ਸਤਿਗੁਰੂ ਜੀ ਬੋਲੇ, ਚਿੱਲੇ ਛਿਲੇ ਤੇ ਬੈਠਣੇ ਤੇ ਕੱਟਣੇ ਮਨੁੱਖ ਦਾ ਕੰਮ ਹੈ, ਫਲ ਲਾਉਣਾ ਤੇ ਤੋੜਨਾ ਕਰਤਾਰ ਦਾ ਕੰਮ ਹੈ। ਜੋ ਉਸ ਦੀ ਰਜ਼ਾ ਹੈ, ਹੋ ਕੇ ਰਹੇਗਾ। ਲੋਕਾਂ ਵਿੱਚੋਂ ਇੱਕ ਨੇ ਕਿਹਾ, ਇਹ ਪੀਰ ਬੜਾ ਕਰਾਮਾਤੀਆ ਹੈ, ਸ਼ਹਿਰ ਤੇ ਗੁੱਸੇ ਹੋ ਗਿਆ ਹੈ, ਸਾਰਾ ਹੀ ਸ਼ਹਿਰ ਹੁਣ ਆਪ ਜੀ ਦੀ ਸ਼ਰਨ ਵਿੱਚ ਹੈ। ਗੁਰੂ ਨਾਨਕ ਸਾਹਿਬ ਨੂੰ ਕਹਿੰਦੇ ਆ, ਨਗਰ ਦੀ ਰੱਖਿਆ ਕਰੋ। ਗੁਰੂ ਜੀ ਨੇ ਕਿਹਾ, ਰਾਖਾ ਅਕਾਲ ਪੁਰਖ ਆਪ ਹੈ, ਜਿਹਨੇ ਤੁਹਾਨੂੰ ਸਾਨੂੰ ਸਾਜਿਆ, ਫਿਕਰ ਨਾ ਕਰੋ। ਲੋਕਾਂ ਨੇ ਕਿਹਾ, ਅਸੀਂ ਵਿਗਾੜਿਆ ਕੁਛ ਨਹੀਂ ਸੀ। ਭਾਈ ਮਰਦਾਨਾ ਜੀ ਨੇ ਪੁੱਛਿਆ, ਗੱਲ ਕਿਵੇਂ ਹੋਈ ਹੈ? ਲੋਕਾਂ ਵਿੱਚੋਂ ਇੱਕ ਨੇ ਕਿਹਾ, ਜੀਓ, ਇੱਥੇ ਇੱਕ ਆਦਮੀ ਵਡੇਰੇ ਜਾਤ ਦਾ ਖੱਤਰੀ ਹੈ, ਉਸ ਦੇ ਘਰ ਔਲਾਦ ਨਹੀਂ ਸੀ। ਬਹੁਤ ਚਿਰ ਉਹ ਤੇ ਉਸ ਦੀ ਵਹੁਟੀ ਪੀਰ ਜੀ ਨੂੰ ਮਿਲਦੇ ਤੇ ਸੇਵਾ ਪੂਜਾ ਕਰਦੇ ਰਹੇ ਤੇ ਔਲਾਦ ਦੀ ਮੰਗ ਮੰਗਦੇ ਰਹੇ। ਇੱਕ ਦਿਨ ਪੀਰ ਨੇ ਵਰ ਦਿੱਤਾ ਕਿ ਤੁਹਾਡੇ ਘਰ ਔਲਾਦ ਹੋ ਜਾਏਗੀ, ਪਰ ਪਹਿਲਾ ਫਲ ਮੈਨੂੰ ਦੇਣਾ।
ਮਤਲਬ ਜਿਹੜਾ ਬੱਚਾ ਹੋਊਗਾ ਪਹਿਲਾ, ਪੀਰ ਜੀ ਕਹਿਣ ਲੱਗੇ, ਔਲਾਦ ਹੋ ਜੂ ਤੁਹਾਡੇ ਘਰ, ਪਰ ਪਹਿਲਾ ਬੱਚਾ ਤੁਸੀਂ ਮੈਨੂੰ ਦੇਣਾ ਹੈ। ਇਹ ਮੰਨਤ ਖੱਤਰੀ ਨੇ, ਜਿਸ ਦਾ ਨਾਮ ਗੀਗਾ ਕਰਕੇ ਸੱਦਦੇ ਹਨ, ਗੀਗਾ ਖੱਤਰੀ, ਉਹਨੇ ਮੰਨ ਲਈ। ਕੁਦਰਤ ਐਸੀ ਵਰਤੀ ਕਿ ਉਸ ਦੇ ਤਿੰਨ ਪੁੱਤਰ ਜੰਮੇ। ਸੋ ਜਦ ਕੁਛ ਸਿਆਣੇ ਹੋ ਗਏ ਤਾਂ ਪੀਰ ਜੀ ਨੇ ਆਪਣੀ ਮੰਨਤ ਦੀ ਮੰਗ ਕੀਤੀ। ਗੀਗੇ ਹੋਰੀਂ ਲੱਗੇ ਆਲੇ ਟੋਲੇ ਕਰਨ, ਕਿਉਂਕਿ ਸੰਗਤ ਜੀ, ਔਲਾਦ ਸਾਰਿਆਂ ਨੂੰ ਪਿਆਰੀ ਹੁੰਦੀ ਹੈ। ਪਰ ਪੀਰ ਨੇ ਵਚਨ ਕਿਹਾ ਸੀ ਵੀ ਪਹਿਲਾ ਫਲ, ਪਹਿਲਾ ਪੁੱਤਰ, ਪਹਿਲਾ ਬੱਚਾ ਮੈਨੂੰ ਦੇਣਾ। ਉਹ ਆਲ ਮਟੋਲੇ ਲੱਗੇ ਕਰਨ। ਆਲੇ ਟੋਲੇ ਕਰਦਿਆਂ ਆਹ ਦਿਨ ਆ ਗਏ। ਅਖੀਰ ਅੱਜ 25 ਦਿਨ ਹੋਏ ਹਨ ਤਾਂ ਗੀਗਾ ਸਿਰੋਂ ਦੀ ਮੁੱਕਰ ਗਿਆ ਤੇ ਪੀਰ ਜੀ ਨੂੰ ਕਹਿ ਤਾ, ਮੈਂ ਆਪਣਾ ਬੱਚਾ ਨਹੀਂ ਦੇਣਾ, ਤੁਸੀਂ ਜੋ ਮਰਜ਼ੀ ਕਰ ਲਓ। ਉਹ ਖੱਤਰੀ ਮੁੱਕਰ ਗਿਆ। ਮਰਦਾਨੇ ਨੇ ਪੁੱਛਿਆ, ਬਈ ਸੱਜਣੋ, ਇਹ ਗੀਗਾ ਜੇ ਇਕਰਾਰ ਕਰ ਚੁੱਕਾ ਸੀ ਤਾਂ ਕੌਲ ਤੋਂ ਕਿਉਂ ਹਾਰਿਆ? ਭੁੱਲ ਵੀ ਕੀਤੀ ਸੀ ਤਾਂ ਮਰਦ ਦਾ ਸੁਖਨ ਤਾਂ ਮਰਦ ਦੇ ਨਾਲ ਨਿਭੇ ਨਾ। ਵੀ ਜੇ ਭੁੱਲ ਕੇ ਵੀ ਵਚਨ ਕਰ ਬੈਠਾ ਸੀ, ਬਈ ਵਚਨ ਤਾਂ ਪੂਰਾ ਕਰਨਾ ਚਾਹੀਦਾ ਸੀ। ਮਰਦਾਨਾ ਜੀ ਨੇ ਕਿਹਾ। ਇੱਕ ਸ਼ਹਿਰ ਦੇ ਵਾਸੀ ਨੇ ਕਿਹਾ, ਸਾਈਂ ਜੀਵੇ, ਗੱਲ ਇਹ ਹੈ ਕਿ ਗੀਗਾ ਹੈ ਖੱਤਰੀ ਹਿੰਦੂ ਤੇ ਪੀਰ ਜੀ ਹਨ ਮੁਸਲਮਾਨ। ਖੱਤਰੀ ਆਪਣਾ ਪੁੱਤਰ ਮੁਸਲਮਾਨ ਨੂੰ ਕਿਵੇਂ ਦੇਵੇ? ਇਹ ਖੱਤਰੀ ਮਿੰਨਤਾਂ ਕਰ ਚੁੱਕਾ ਹੈ ਕਿ ਮੁੰਡੇ ਦੇ ਬਦਲੇ ਮਾਇਆ ਲੈ ਲਓ, ਤੇ ਤੋਲ ਦਾ ਤੋਲ ਚਾਂਦੀ ਦੇ ਰਿਹਾ ਵੀ ਜਿੰਨਾ ਭਾਰ ਮੇਰੇ ਮੁੰਡੇ ਦੇ ਵਿੱਚ ਆ, ਮੁੰਡੇ ਦੇ ਭਾਰ ਦੇ ਬਰਾਬਰ ਮੈਂ ਚਾਂਦੀ ਦੇ ਦਿੰਨਾ, ਪਰ ਮੈਂ ਮੁੰਡਾ ਨਹੀਂ ਦਿੰਦਾ। ਰਸਮ ਵੀ ਇਹੋ ਹੈ ਕਿ ਜਦੋਂ ਪੀਰਾਂ ਜਾਂ ਸਿੱਧਾਂ ਕਿਸੇ ਦੇ ਵਰ ਨਾਲ ਬਾਲਕ ਹੋ ਜਾਵੇ ਤੇ ਮੰਨਤ ਮੰਨੀ ਹੋਵੇ ਕਿ ਜੇਠਾ ਫਲ ਆਪ ਦਾ ਹੋਵੇਗਾ, ਤਾਂ ਬਾਲ ਨੂੰ ਲੈ ਕੇ ਸਿੱਧਾਂ ਪੀਰਾਂ ਦੇ ਚਲੇ ਜਾਈਦਾ ਹੈ। ਮੁੱਲ ਪਵਾ ਕੇ ਭੇਟਾ ਭੇਟ ਕਰ ਦੇਈਦੀ ਹੈ ਤੇ ਬਾਲ ਬਖਸ਼ਵਾ ਲਈਦਾ ਹੈ। ਵੀ ਮਾਤਾ ਪਿਤਾ ਲੈ ਕੇ ਚਲੇ ਜਾਂਦੇ ਆ ਬੱਚੇ ਨੂੰ, ਉਹਦਾ ਮੁੱਲ ਪਵਾ ਦਿੰਦੇ ਆ, ਉਨੀ ਮਾਇਆ ਆਦਿਕ ਦੇ ਦਿੰਦੇ ਆ ਤੇ ਬੱਚਾ ਆਪਣਾ ਆਪ ਪਾਲਦੇ ਆ ਫਿਰ। ਇਹੋ ਦਸਤੂਰ ਆਦਿ ਜੁਗਾਦ ਦਾ ਹੈ। ਇਹੋ ਖਿਆਲ ਗੀਗੇ ਦਾ ਵੀ ਸੀ, ਪਰ ਪੀਰ ਜੀ ਨੇ ਬਖਸ਼ਿਆ ਨਹੀਂ ਤੇ ਇਹੋ ਕਿਹਾ ਕਿ ਅਸੀਂ ਤਾਂ ਜੀ ਲੈਣਾ ਹੈ, ਮਤਲਬ ਲੜਕਾ ਹੀ ਲੈਣਾ, ਬੇਟਾ ਹੀ ਲੈਣਾ, ਜੀ ਦੀ ਥਾਂ ਤੇ ਪੈਸਾ ਨਹੀਂ ਲੈਣਾ, ਪੈਸਾ ਨਹੀਂ ਲੈਣਾ, ਪਰ ਨਹੀਂ ਲੈਣਾ। ਸੋ ਸਾਈਂ ਜੀਵੇ, ਅੱਜ 25 ਦਿਨ ਹੋਏ। ਸਾਈਂ ਜੀਵੇ ਦਾ ਮਤਲਬ ਜਿਹੜਾ ਕੋਈ ਰੱਬ ਦਾ ਪਿਆਰਾ ਹੁੰਦਾ ਹੈ, ਉਹਨੂੰ ਆਮ ਲੋਕ ਉਸ ਵਕਤ ਉਹਨਾਂ ਜ਼ਮਾਨਿਆਂ 'ਚ ਆਪਦੀ ਭਾਸ਼ਾ ਵਿੱਚ ਸਾਈਂ ਜੀਵੇ ਕਿਹਾ ਕਰ। ਜਿਵੇਂ ਆਪਾਂ ਹੁਣ ਕਿਸੇ ਨੂੰ ਗੁਰਮੁਖਾ ਕਹਿ ਦਿੰਦੇ ਹਾਂ, ਜਾਂ ਆਪਾਂ ਪ੍ਰੇਮੀਆਂ ਕਹਿ ਦਿੰਦੇ ਹਾਂ, ਕਿਸੇ ਨੂੰ ਗੁਰਸਿੱਖਾ ਕਹਿ ਦਿੰਦੇ ਹਾਂ, ਇਉਂ ਕਰਕੇ ਸਾਈਂ ਜੀਵੇ ਭਾਈ ਮਰਦਾਨਾ ਜੀ ਨੂੰ ਕਿਹਾ।
ਅੱਜ 25 ਦਿਨ ਹੋਏ, ਕੋਈ ਰੱਬ ਜਾਣੇ ਗੀਗੇ ਤੇ ਪੀਰ ਜੀ ਦਾ ਉਸ ਵੇਲੇ ਬੋਲ ਕਬੋਲ ਹੋ ਗਿਆ ਹੋਵੇ, ਸਾਨੂੰ ਪਤਾ ਨਹੀਂ। ਸਹੁੰ ਦੇਈਏ ਜੀ ਦੀ, ਪੁੱਤ ਦੀ ਨਾ ਧੀ ਦੀ। ਸੋ ਜੀ ਪੀਰ ਜੀ ਬੋਲੇ ਕਿ ਹੱਛਾ, ਨਾ ਨਿਰੇ ਤੇਰੇ ਬੱਚੇ ਮਾਰਨੇ ਆ, ਸਗੋਂ ਇਹ ਸ਼ਹਿਰ ਹੀ ਗਰਕ ਕਰ ਦੇਣਾ ਅਸੀਂ ਫਿਰ। ਪੀਰ ਜੀ ਗੁੱਸੇ ਵਿੱਚ ਹੋ ਗਏ ਤੇ ਗੁੱਸੇ ਵਿੱਚ ਆ ਕੇ ਆਖਣ ਲੱਗੇ ਵੀ ਨਾ ਸਿਰਫ ਤੇਰਾ ਪੁੱਤ ਮਾਰਨਾ, ਸਗੋਂ ਸਾਰਾ ਸ਼ਹਿਰ ਹੀ ਅਸੀਂ ਗਰਕ ਕਰ ਦੇਣਾ। ਬਸ ਚਿਲੇ ਬੈਠ ਗਏ ਤੇ ਮੁਰੀਦਾਂ ਨੂੰ ਕਹਿ ਗਏ, ਸਾਨੂੰ ਬੁਲਾਉਣਾ ਨਹੀਂ, ਕਿਸੇ ਤਰ੍ਹਾਂ ਦਾ ਵਿਘਨ ਨਹੀਂ ਪਾਉਣਾ। ਅਸਾਂ ਅੰਦਰੋਂ ਤਾਂ ਨਿਕਲਣਾ ਜਾਂ ਸ਼ਹਿਰ ਗਰਕ ਕਰਕੇ ਸੁੱਟ ਦੇਣਾ। ਇਹ ਕਹਿ ਕੇ ਆਪ ਵੜ ਗਏ ਇਸ ਗੁੰਬਜ ਜਿਹੇ ਵਿੱਚ ਤੇ ਹੁਕਮ ਹੈ ਵੀ ਕੋਈ ਨਾ ਬੁਲਾਵੇ। ਸਾਰੇ ਸ਼ਹਿਰ ਨੇ ਨੱਕ ਰਗੜੇ ਤੇ ਮੁਰੀਦਾਂ ਨੂੰ ਕਿਹਾ, ਇੱਕ ਦੀ ਥਾਂ ਤੇ ਦੋ ਬਾਲ ਹੋਰ ਲੈ ਲਓ, ਅਸੀਂ ਦੇ ਦਿੰਨੇ ਆ, ਪਰ ਸ਼ਹਿਰ ਤੇ ਕਹਿਰ ਨਾ ਕਰੋ। ਅਗਲੇ ਸਮੇਂ ਵੱਡਿਆਂ ਤੋਂ ਸੁਣਦੇ ਸੀ ਕਿ ਪੂਰਨ ਨਾਮੇ ਸਿੱਧ ਉੱਪਰ ਇੱਥੇ ਕੁਛ ਕਹਿਰ ਹੋਇਆ ਸੀ, ਤਾਂ ਸ਼ਹਿਰ 2 ਵਰ੍ਹੇ ਕਸ਼ਟ ਵਿੱਚ ਰਿਹਾ ਸੀ। ਹੁਣ ਇਹਨਾਂ ਦੀਆਂ ਬਦਦੁਆਵਾਂ ਨਾਲ ਖਬਰੇ ਕੀ ਹੋਣੀ ਵਰਤੇਗੀ। ਸਾਡੀ ਪੇਸ਼ ਕੋਈ ਨਹੀਂ ਜਾਂਦੀ, ਸਿੱਧਾਂ ਤੇ ਪੀਰਾਂ ਤੋਂ ਡਰ ਸਾਰਿਆਂ ਨੂੰ ਲੱਗਦਾ ਹੈ। ਅਸੀਂ ਜਗਰਾਤੇ ਕੀਤੇ ਆ, ਦੇਵੀ ਦੀਆਂ ਭੇਟਾਂ ਗਾਈਆਂ, ਨਾਥਾਂ ਦੇ ਰੋਟ ਪਕਾਏ ਤੇ ਚੜ੍ਹਾਏ ਆ, ਸੋ ਮੰਨਤਾਂ ਤੇ ਸ਼ੀਰਨੀਆਂ ਸੁੱਖੀਆਂ ਨੇ, ਪਰ ਪੇਸ਼ ਕੋਈ ਨਹੀਂ ਚੱਲੀ। ਗੀਗੇ ਨਾਲ ਵੀ ਬਥੇਰਾ ਮੱਥਾ ਮਾਰਿਆ ਵੀ ਆਪਦਾ ਲੜਕਾ ਦੇ ਦੇ, ਉਹ ਵੀ ਕਿਸੇ ਹਠ ਤੇ ਚੜ੍ਹ ਬੈਠਾ ਹੈ। ਅੱਜ ਤਰਾਸੇ ਹੋਏ ਸ਼ਹਿਰ ਵਿੱਚ ਆਪ ਜੀ ਦੇ ਆਉਣ ਦੀ ਖਬਰ ਹੋਈ ਆ, ਸੋ ਸਾਰੇ ਸੁੱਖ ਦਾ ਸਾਹ ਲੈ ਕੇ ਹਾਜ਼ਰ ਹੋਏ ਨੇ, ਮਿਹਰ ਕਰੋ। ਇਸ ਵੇਲੇ ਭਾਈ ਰੂਪੇ ਨੇ ਬਿਨੈ ਕੀਤੀ, ਬੇਨਤੀ ਕੀਤੀ, ਆਖਿਆ, ਮਹਾਰਾਜ ਪ੍ਰਸ਼ਾਦ ਤਿਆਰ ਹੈ। ਸਤਿਗੁਰੂ ਜੀ ਨੇ ਆਖਿਆ, ਰੂਪਿਆ ਮਿੱਤਰਾ, ਜਿਨ੍ਹਾਂ ਦੇ ਮਹਿਮਾਨ ਆਈਏ ਉਹ ਭੁੱਖੇ ਰਹਿਣ ਤੇ ਅਸੀਂ ਭੋਜਨ ਪਾਈਏ। ਅੱਜ ਪ੍ਰਸ਼ਾਦ ਤਾਂ ਛਕਾਂਗੇ, ਸ਼ਹਿਰ ਵੀ ਵਰਤਾਂ ਤੇ ਜਪਾਂ ਵਿੱਚ ਹੈ ਤੇ ਪੀਰ ਵੀ। ਪੀਰ ਵੀ ਕਈ ਦਿਨਾਂ ਦਾ ਭੁੱਖਾ ਦੱਸੀਦਾ ਹੈ। ਦੁਪਹਿਰ ਹੋ ਲੈਣ ਦਿਓ, ਫੇਰ ਛਕਾ ਕੇ ਤੇ ਬਾਅਦ ਵਿੱਚ ਛਕਾਂਗੇ। ਮਰਦਾਨਾ ਆਖਣ ਲੱਗਿਆ, ਪਾਤਸ਼ਾਹ, ਕਹਿੰਦੇ ਆ ਵੀ ਉਹ ਤਾਂ 25 ਦਿਨਾਂ ਦਾ ਭੁੱਖਾ। ਸਤਿਗੁਰ ਨੇ ਕਿਹਾ, ਮਰਦਾਨਿਆ, ਇਹ ਲੋਕ ਨਿਉਲੀ ਨੇਤੀ ਧੋਤੀ ਕਰਮ ਕਰਕੇ ਮਲ ਸਰੀਰ ਦੀ ਧੋ ਕੇ ਬੈਠਦੇ ਹਨ ਤੇ ਨਾਲੇ ਬਦਾਮ ਰੋਗਣ ਆਦਿਕ ਰੱਖ ਲੈਂਦੇ ਆ। ਜਿੰਨਾ ਜਿੰਨਾ ਦਮ ਸਾਧਿਆ ਹੁੰਦਾ ਹੈ, ਓਨੇ ਓਨੇ ਚਿਰ ਮਗਰੋਂ ਬਦਾਮ ਰੋਗਣ ਦਾ ਘੁੱਟ ਘੁੱਟ ਲੈ ਕੇ ਉਸ ਦੇ ਆਸਰੇ ਵਕਤ ਕੱਟਦੇ ਆ। ਧਿਆਨ ਉਧਰ ਜੋੜ ਬੈਠਦੇ ਹਨ ਜਿਸ ਗੱਲ ਦੀ ਕਾਰਜ ਸਿੱਧੀ ਲੋੜਦੇ ਆ। ਮਹਾਰਾਜ ਨੇ ਜਿਹੜੇ ਚਿਲੇ ਆਦਿਕ ਕੱਟਦੇ ਆ, ਉਹਨਾਂ ਦੀ ਵਾਰਤਾ ਵੀ ਸੁਣਾਈ ਵੀ ਉਹ ਕਿਵੇਂ ਭੁੱਖੇ ਕੱਟਦੇ ਆ। ਸੂਰਜ ਸਿਖਰ ਤੇ ਆ ਗਿਆ, ਦੁਪਹਿਰਾਂ ਹੋ ਗਈਆਂ।
ਮੁਰੀਦ ਮੱਠ ਦੇ ਬਾਹਰ ਬੈਠੇ ਕੌਤਕ ਦੀ ਉਡੀਕ ਕਰ ਰਹੇ ਸੀ, ਦੇਖੀਏ ਭਲਾ ਕੀ ਵਰਤਦਾ ਹੈ, ਚਿੱਲਾ ਟੁੱਟਦਾ ਹੈ ਜਾਂ ਚਿੱਲਾ ਤੋੜਨ ਵਾਲਾ ਫਕੀਰ ਹਾਰ ਖਾ ਕੇ ਭੱਜਦਾ ਹੈ। ਉਧਰ ਲੋਕੀ ਕਲੇਜੇ ਮੁੱਠ ਵਿੱਚ ਲਈ ਤਾਂਘ ਰਹੇ ਸਨ ਕਿ ਸ਼ਹਿਰ ਦੀ ਰੱਖਿਆ ਹੁੰਦੀ ਹੈ ਕਿ ਪੀਰ ਦੀ ਫਿਟਕ ਸਿਰੇ ਚੜ੍ਹਦੀ ਆ। ਸਾਰਿਆਂ ਦੀਆਂ ਛਾਤੀਆਂ ਧੜਕ ਧੜਕ ਕਰਦੀਆਂ, ਪਰ ਇਕੱਠੀਆਂ ਹੋ ਕੇ ਸਹਿਮ ਕੇ ਮਾਨੋ ਸੁੰਗੜੀਆਂ ਪਈਆਂ ਸੀ। ਕੋਈ ਜਲ ਘੜੀ ਨੂੰ ਤੱਕ ਰਿਹਾ ਸੀ ਤੇ ਕੋਈ ਰੇਤ ਘੜੀ ਤੇ ਟੱਕ ਬੰਨ੍ਹੀ ਬੈਠਾ ਸੀ। ਜਿਵੇਂ ਅੱਜ ਦੇ ਜ਼ਮਾਨੇ ਵਿੱਚ ਘੜੀਆਂ ਹੁੰਦੀਆਂ ਨੇ, ਕਈ ਮੂਰਖ ਲੋਕ ਕਹਿੰਦੇ ਆ ਵੀ ਉਹਨਾਂ ਜ਼ਮਾਨਿਆਂ 'ਚ ਕਿਹੜਾ ਘੜੀਆਂ ਹੁੰਦੀਆਂ ਸੀ। ਵੀ ਜਿਵੇਂ ਆਪਾਂ ਕਹਿੰਦੇ ਆ ਵੀ ਮਹਾਰਾਜ ਜੀਆਂ ਦਾ ਜਨਮ ਅਵਤਾਰ ਇੰਨੇ ਵਜੇ ਹੋਇਆ, ਕਈ ਕਹਿਣਗੇ ਵੀ ਉਦੋਂ ਕਿਹੜਾ ਘੜੀਆਂ ਹੁੰਦੀਆਂ ਸੀ, ਕਿਉਂਕਿ ਉਹਨਾਂ ਨੂੰ ਇਉਂ ਲੱਗਦਾ ਵੀ ਜਿਹੜੀ ਅੱਜ ਅਸੀਂ ਵਿੱਦਿਆ ਪੜ੍ਹ ਰਹੇ ਹਾਂ ਚਾਰ ਕਿਤਾਬਾਂ, ਵੀ ਇਹੋ ਜਿਹੀ ਵਿੱਦਿਆ ਤਾਂ ਅੱਜ ਤੋਂ ਪਹਿਲਾਂ ਨਾ ਕਦੇ ਹੋਈ ਸੀ, ਨਾ ਕਦੇ ਹੋਣੀ ਆ, ਵੀ ਪਹਿਲਾਂ ਵਾਲੇ ਲੋਕ ਤਾਂ ਨਾ ਐਵੇਂ ਮੂਰਖ ਹੀ ਸਨ, ਉਹਨਾਂ ਨੂੰ ਇਉਂ ਲੱਗਦਾ ਹੈ। ਪਰ ਵੇਖੋ ਸੰਗਤ ਜੀ, ਉਹਨਾਂ ਸਮਿਆਂ ਦੇ ਵਿੱਚ ਰੇਤ ਘੜੀਆਂ ਹੁੰਦੀਆਂ ਸੀ, ਰੇਤਾ ਪਾਇਆ ਜਾਂਦਾ ਸੀ। ਜਿਵੇਂ ਅੱਜ ਦੇ ਸਮੇਂ ਵਿੱਚ ਵੀ ਇਹ ਨਾਟਕਾਂ, ਫਿਲਮਾਂ ਆਦਿਕ ਦੇ ਵਿੱਚ, ਟੀਵੀ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਰੇਤਾ ਪਾਇਆ ਜਾਂਦਾ ਸੀ। ਹੌਲੀ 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 ਉਹ ਰੇਤਾ ਉੱਪਰ ਤੋਂ ਹੇਠਾਂ ਨੂੰ ਕਿਰਦਾ ਰਹਿੰਦਾ ਸੀ। ਉਹਦੇ ਮੁਤਾਬਕ ਉਹਨਾਂ ਸਮਿਆਂ ਦੇ ਵਿੱਚ ਲੋਕ ਟਾਈਮ ਵੇਖ ਲੈਂਦੇ ਸੀ ਵੀ ਕਿੰਨੇ ਵੱਜ ਗਏ। ਜਾਂ ਜਲ ਘੜੀ ਹੁੰਦੀ ਸੀ, ਪਾਣੀ ਨਾਲ ਚੱਲਣ ਵਾਲੀਆਂ ਘੜੀਆਂ ਹੁੰਦੀਆਂ ਸੀ। ਸੋ ਕੋਈ ਘੜਿਆਲੀ ਦੀ ਟੁਣਕਾਰ ਸੁਣਨ ਲਈ ਹਵਾ ਵਿੱਚ ਕੰਨ ਲਾਈ ਬੈਠਾ ਸੀ। ਸਿਖਰ ਦੁਪਹਿਰ ਠੀਕ ਸਿਖਰੇ ਆ ਗਈ। ਘੜਿਆਲੀ ਨੇ ਦੁਪਹਿਰੇ ਦੀ ਪਹਿਲੀ ਟੁਣਕਾਰ ਦਿੱਤੀ। ਜਿਹੜਾ ਘੜਿਆਲ ਵਜਾਉਣ ਵਾਲਾ ਘੜਿਆਲੀ ਹੁੰਦਾ ਸੀ ਪੁਰਾਣੇ ਸਮਿਆਂ ਦੇ ਵਿੱਚ, ਜਿਵੇਂ ਜ਼ਿਮੀਂਦਾਰ ਜਦੋਂ ਪਾਣੀ ਲਾਉਂਦੇ, ਉਦੋਂ ਘੜੀਆਂ ਆਮ ਨਹੀਂ ਸੀ ਹੁੰਦੀਆਂ। ਕਿਸੇ ਬਿਰਲੇ ਟਾਵੇਂ ਇੱਕ ਬੰਦੇ ਕੋਲੇ ਘੜੀ ਹੁੰਦੀ ਸੀ, ਉਹ ਹੋਕਾ ਮਾਰਦਾ ਤੇ ਅਗਲਾ, ਅਗਲਾ, ਅਗਲਾ ਜ਼ਿਮੀਂਦਾਰ ਫਿਰ ਪਾਣੀ ਵੱਢਦਾ ਹੁੰਦਾ ਸੀ। ਤੇ ਕਈਆਂ ਥਾਵਾਂ ਤੇ, ਕਈਆਂ ਪਿੰਡਾਂ ਵਿੱਚ ਘੜੀ ਵਾਲਾ ਵੀ ਨਾਮ ਮਸ਼ਹੂਰ ਉਹਨਾਂ ਲੋਕਾਂ ਦਾ ਹੋ ਗਿਆ। ਫਲਾਣਾ ਕੌਣ? ਕਹਿੰਦੇ ਘੜੀ ਵਾਲਾ। ਇਉਂ ਨਾਮ ਮਸ਼ਹੂਰ ਹੋ ਗਿਆ ਸੀ ਪੁਰਾਣੇ ਸਮਿਆਂ 'ਚ। ਘੜਿਆਲੀ ਨੇ ਦੁਪਹਿਰੇ ਦੀ ਪਹਿਲੀ ਟੁਣਕਾਰ ਦਿੱਤੀ। ਅਜੇ ਦੂਜੀ ਟੁਣਕਾਰ ਦੀ ਆਵਾਜ਼ ਘੜਿਆਲ ਵਿੱਚੋਂ ਨਿਕਲੀ ਨਹੀਂ ਸੀ ਕਿ ਜਿਸ ਗੁੰਬਦ ਵਿੱਚ ਪੀਰ ਜੀ ਚਿਲੇ ਬੈਠੇ ਸਨ, ਉਸ ਤੋਂ ਇੱਕ ਕੜਕ ਦੀ ਭਿਆਨਕ ਆਵਾਜ਼ ਆਈ ਤੇ ਗੁੰਬਦ ਉੱਤੋਂ ਫਟ ਕੇ ਚੀਰੇ ਖਰਬੂਜੇ ਵਾਂਗ ਦੁਫਾੜ ਹੋ ਗਿਆ। ਵਿਚਕਾਰਲੀਆਂ ਇੱਟਾਂ ਢਹਿ ਪਈਆਂ ਤੇ ਇੱਕ ਖੱਪਾ ਖੁੱਲ੍ਹ ਗਿਆ। ਹੁਣ ਸੂਰਜ ਦੀ ਧੁੱਪ ਉਸ ਖੱਪੇ ਵਿੱਚੋਂ ਅੰਦਰ ਜਾ ਪਈ।
ਫਟਣ ਦੀ ਆਵਾਜ਼ ਤੇ ਅਚਾਨਕ ਚਾਨਣੇ ਦੇ ਪ੍ਰਵੇਸ਼ ਨੇ ਅੱਖਾਂ ਖੋਲ੍ਹ ਦਿੱਤੀਆਂ ਪੀਰ ਦੀਆਂ। ਚਿੱਲਾ ਟੁੱਟ ਗਿਆ। ਪੀਰ ਦੇ ਨੈਣ ਖੁੱਲ੍ਹ ਆਏ, ਧਿਆਨ ਸਰਾਪ ਵਿੱਚੋਂ ਉਟਕ ਗਿਆ ਤੇ ਗੁੰਬਜ ਦੇ ਖੱਪੇ ਵੱਲ ਜਾ ਪਿਆ। ਸਰੀਰ ਕੰਬਿਆ, ਮਤੇ ਸਾਰਾ ਗੁੰਬਜ ਹੀ ਸਿਰ ਉੱਤੇ ਨਾ ਪਵੇ। ਇਸ ਭੈ ਤੇ ਹੈਰਾਨੀ ਨੇ ਕਾਹਲੀ ਵਿੱਚ ਪਾ ਦਿੱਤਾ ਤੇ ਪੀਰ ਆਪ ਹੀ ਬੂਹਾ ਖੋਲ੍ਹ ਕੇ ਘਾਬਰਿਆ ਹੋਇਆ ਬਾਹਰ ਆ ਗਿਆ। ਅੱਗੇ ਮੁਰੀਦ ਪਰੇਸ਼ਾਨ ਹਾਲ ਵਿੱਚ ਖੜ੍ਹੇ ਸੀ ਤੇ ਸ਼ਹਿਰ ਦੇ ਲੋਕ ਦੂਰ ਦੂਰ ਉੱਚੇ ਨੀਵੇਂ ਥਾਂ ਤੇ ਖੜ੍ਹ ਕੇ ਨਜ਼ਰਾਂ ਬੰਨ੍ਹ ਕੇ ਤੱਕ ਰਹੇ ਸੀ। ਜਿਉਂ ਹੀ ਕੜਕ ਫੜਕ ਦੀ ਆਵਾਜ਼ ਆਈ, ਪੀਰ ਜੀ ਉਦੋਂ ਸਾਹ ਤੇ ਜੀ ਭਿਆਣੇ ਬਾਹਰ ਨਿਕਲ ਆਏ, ਤਿਉਂ ਹੀ ਹਜ਼ਾਰਾਂ ਗਲਿਆਂ ਤੋਂ ਆਵਾਜ਼ ਆਈ, ਇੱਕ ਗੁੰਜਾਰ ਆਈ। ਮਸਤ ਅਲਮਸਤੀ ਦੀ ਖੁਸ਼ੀ, ਜੋਸ਼, ਫਤਿਹਮੰਦੀ ਤੇ ਕਾਮਯਾਬੀ ਦੀ ਤਾਕਤ ਨਾਲ ਭਰੀ ਹੋਈ ਤੇ ਸ਼ੁਕਰਗੁਜ਼ਾਰੀ ਦੀ ਮਿਠਾਸ ਨਾਲ ਮਿੱਠੀ ਮਿੱਠੀ ਆਵਾਜ਼ ਆਈ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਸਾਰੇ ਸ਼ਹਿਰ ਦੇ ਲੋਕ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਜਪਦੇ ਆ। ਧੰਨ ਗੁਰੂ ਨਾਨਕ ਦੀ ਆਵਾਜ਼ ਗੂੰਜੀ ਤੇ ਗੂੰਜਦੀ ਪੀਰ ਜੀ ਦੇ ਕੰਨਾਂ ਵਿੱਚ ਗਈ। ਨਾਮ ਗੁਰੂ ਨਾਨਕ ਸੁਣਿਆ ਹੋਇਆ ਸੀ, ਪੀਰਾਂ ਫਕੀਰਾਂ ਵਿੱਚ ਮਹਿਮਾ ਵੀ ਸੁਣੀ ਹੋਈ ਸੀ। ਮੁਰਸ਼ਿਦ ਤੋਂ ਸ਼ਰੋਤ ਪਈ ਕਿ ਇੱਕ ਤਪਾ ਮੁਸ਼ਕਿਆ ਹੈ। ਮੁਸ਼ਕਿਆ ਦਾ ਮਤਲਬ ਵੀ ਆਇਆ ਹੈ। ਨਾਨਕ ਉਸ ਦਾ ਨਾਮ ਹੈ। ਹਾਂ, ਸਾਲਕ ਲੋਕਾਂ ਨੇ ਆਖਿਆ ਸੀ ਕਿ ਦੌਲਤ ਖਾਂ ਲੋਧੀ ਦੀ ਦੌਲਤ ਨੂੰ ਤਿਆਗ ਕੇ ਮਲਕ ਭਾਗੋ ਦੇ ਧਨ ਤੋਂ ਨਿਰਲੋਭ ਰਹਿ ਕੇ ਤਪਾ ਆਪਣੇ ਇਲਾਹੀ ਰੰਗਾਂ ਵਿੱਚ ਫਿਰ ਰਿਹਾ ਹੈ। ਭਾਵੇਂ ਤਾਂ ਅੱਜ ਉਹ ਤਪਾ ਇੱਥੇ ਆ ਗਿਆ ਹੈ ਜੋ ਜ਼ਾਹਰੀ ਕਲਾ ਵਾਲਾ ਹੈ, ਉਸੇ ਨੂੰ ਖਲ ਕੁੱਲਾਂ ਦੀਆਂ ਜ਼ਬਾਨਾਂ ਕਹਿ ਰਹੀਆਂ ਨੇ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਭਾਵੇਂ ਤਾਂ ਸ਼ਹਿਰ ਆ ਗਿਆ ਹੈ ਇਸੇ ਧੰਨ ਗੁਰੂ ਨਾਨਕ ਦੀ ਰਾਖੀ ਵਿੱਚ। ਕਦੇ ਕਦੇ ਮੁਸ਼ਕਦੇ ਹਨ ਵਣ, ਕਦੇ ਕਦੇ ਮੁਸ਼ਕਦਾ ਹੈ ਮਿਰਗ ਕਸਤੂਰੇ ਜਾਤ ਦਾ, ਕਦੇ ਕਦੇ ਮੁਸ਼ਕਦਾ ਹੈ ਕੋਈ ਮਰਦ ਜਿਸ ਦੇ ਸਿਰ ਉੱਪਰ ਹੱਥ ਹੋਵੇ ਰੱਬ ਦਾ। ਤਿਵੇਂ ਆਖਦੇ ਹਨ ਫਕੀਰ ਕਿ ਮੁਸ਼ਕਿਆ ਹੈ ਰੱਬੀ ਰੰਗਾਂ ਵਿੱਚ ਤਪਾ ਨਾਨਕ। ਪੀਰ ਇਹਨਾਂ ਸੋਚਾਂ ਵਿੱਚ ਖੜ੍ਹਾ ਸੀ, ਕਮਜ਼ੋਰੀ ਤੇ ਸੋਚਾਂ ਨਾਲ ਮਿੱਠੀ ਮਿੱਠੀ ਕੰਬਣੀ ਵਿੱਚ ਸੀ ਕਿ ਮੁਰੀਦਾਂ ਨੇ ਸਵੇਰ ਦੀ ਕਥਾ ਤੇ ਗੁਰੂ ਨਾਨਕ ਦਾ ਸੁਨੇਹਾ ਸੁਣਾਇਆ। ਸੁਣ ਕੇ ਪੀਰ ਬੋਲਿਆ, ਤੁਸਾਂ ਭੁੱਲ ਕੀਤੀ, ਰੱਬੀ ਮਰਦ ਦਾ ਸੁਨੇਹਾ ਜ਼ਰੂਰ ਦੇਣਾ ਸੀ। ਫਕੀਰ ਤਾਂ ਕਾਲਾ ਨਾਗ ਹੁੰਦਾ ਹੈ, ਇਸ ਦੇ ਲੜੇ ਹੋਏ ਦਾ ਕੋਈ ਦਾਰੂ ਨਹੀਂ ਹੁੰਦਾ, ਇਸ ਦੇ ਫੁੰਕਾਰੇ ਦਾ ਮੰਤਰ ਨਹੀਂ ਹੁੰਦਾ। ਚੰਗਾ, ਹੋ ਗਈ ਜੋ ਹੋਣੀ ਸੀ। ਮੁਰੀਦਾਂ ਨੇ ਕਿਹਾ, ਸਾਈਂ ਜੀ, ਦਾਤਾ ਜੀ, ਅਸੀਂ ਆਪ ਦੇ ਹੁਕਮ ਤੋਂ ਡਰਦੇ ਰਹੇ ਕਿ ਹੁਕਮ ਅਦੂਲੀ ਪੀਰ ਦੀ ਫਿਟਕਾਰ ਨਾ ਲੈ ਆਵੇ, ਕਿਉਂਕਿ ਪੀਰ ਨੇ ਹੁਕਮ ਕੀਤਾ ਸੀ ਕਿ ਮੈਂ ਚਿੱਲਾ ਕੱਟਣ ਵਾਸਤੇ ਬੈਠਾਂਗਾ, ਸ਼ਹਿਰ ਗਰਕ ਕਰਾਂਗਾ ਤੇ ਕੋਈ ਵੀ ਮੈਨੂੰ ਸੁਨੇਹਾ ਨਾ ਲੈ ਕੇ ਆਵੇ।
ਮੁਰੀਦ ਆਖਣ ਲੱਗੇ, ਅਸੀਂ ਤਾਂ ਜੀ ਤੁਹਾਡਾ ਬਚਨ ਪੂਰਾ ਕੀਤਾ। ਪੀਰ ਨੇ ਆਖਿਆ, ਤੇ ਹੁਣ ਹੁਕਮ ਦੀ ਕਮਾਈ ਪੀਰ ਦੇ ਸਿਰ ਫਿਟਕਾਰ ਲੈ ਆਈ ਹੈ। ਵੀ ਜਿਹੜੇ ਤੁਸੀਂ ਹੁਕਮ ਨੂੰ ਕਮਾਇਆ, ਹੁਕਮ ਮੰਨਿਆ, ਮੰਨ ਤਾਂ ਲਿਆ, ਪਰ ਤੁਹਾਡੀ ਹੁਕਮ ਦੀ ਕਮਾਈ ਮੇਰੇ ਸਿਰ ਤੇ ਫਿਟਕਾਰ ਲੈ ਆਈ ਹੈ। ਚੰਗਾ, ਜੋ ਹੋਈ ਸੋ ਹੋਈ। ਜਿਹੜੇ ਫਕੀਰ ਨੇ ਮੱਠ ਨੂੰ ਪਾੜ ਘੱਤਿਆ ਹੈ, ਉਹ ਹੋਰ ਖਬਰੇ ਕੀ ਵਰਤਾਊਗਾ। ਹੁਣ ਹਠ ਤੇ ਸ਼ਰਮਾਂ ਗਈਆਂ, ਵੀ ਨਾਲੇ ਤਾਂ ਮੇਰਾ ਹਠ ਗਿਆ ਤੇ ਨਾਲੇ ਹੁਣ ਜਿਹੜੀ ਸ਼ਰਮ, ਸ਼ਰਮ ਕਾਹਦੀ ਸੀ? ਇਸ ਗੱਲ ਦੀ ਕਿ ਪੀਰ ਤਾਂ ਬਹੁਤ ਵੱਡਾ ਕਹਾਉਂਦਾ ਸੀ ਆਪਣੇ ਆਪ ਨੂੰ, ਤੇ ਕਹਿੰਦੇ ਵੀ ਲੋਕ ਸੀ ਵੀ ਪੀਰ ਬੜਾ ਕਰਾਮਾਤੀ ਹੈ, ਰਿੱਧੀਆਂ ਸਿੱਧੀਆਂ ਦਾ ਮਾਲਕ, ਤੇ ਸੀ ਵੀ ਰਿੱਧੀਆਂ ਸਿੱਧੀਆਂ ਦਾ ਮਾਲਕ, ਇਹਦੇ ਵਿੱਚ ਕੋਈ ਸ਼ੱਕ ਨਹੀਂ ਸੀ। ਤੇ ਉਹਨੂੰ ਫਿਰ ਕਿਸੇ ਦੇ ਅੱਗੇ ਝੁਕਣਾ ਤੇ ਆਪਣੀ ਹਾਰ ਮੰਨਣੀ, ਇਦੋਂ ਵੱਡੀ ਸ਼ਰਮ ਕੀ ਹੋ ਸਕਦੀ ਆ? ਆਖਣ ਲੱਗਿਆ, ਹੁਣ ਹਠ ਤੇ ਸ਼ਰਮਾਂ ਗਈਆਂ, ਆਖਰ ਮੈਂ ਮੁਰਸ਼ਿਦ ਵਾਲਾ ਹਾਂ, ਵੀ ਮੈਂ ਕਿਸੇ ਗੁਰੂ ਦਾ ਚੇਲਾ ਹਾਂ। ਸਾਲਕਾਂ ਅੱਗੇ ਝੁਕਣ ਦਾ ਮਿਹਣਾ ਨਹੀਂ, ਵੀ ਜਿਹੜੇ ਰੱਬ ਦੀ ਬੰਦਗੀ ਕਰਨ ਵਾਲੇ ਕੋਈ ਕਰਾਮਾਤੀ ਜਾਂ ਭਜਨ ਬੰਦਗੀ ਵਾਲੇ ਫਕੀਰ ਨੇ, ਉਹਨਾਂ ਅੱਗੇ ਝੁਕਣ ਦਾ ਕੋਈ ਮਿਹਣਾ ਨਹੀਂ, ਉਹਨਾਂ ਅੱਗੇ ਤਾਂ ਝੁਕ ਜਾਣਾ ਚਾਹੀਦਾ। ਰਸਤਾ ਦੱਸੋ, ਨਾਨਕ ਤਪਾ ਕਿੱਥੇ ਹੈ? ਲੈ ਚੱਲੋ ਤਾਂ ਜੋ ਮੈਂ ਦਰਸ਼ਨ ਪਾਵਾਂ। ਇਹ ਸੁਣ ਕੇ ਮੁਰੀਦ ਲੈ ਟੁਰੇ, ਪਰ ਟੁਰਿਆ ਨਾ ਜਾਵੇ, ਫੇਰ ਬਹਿ ਗਏ। ਇਉਂ ਬਹੁਤ ਸਹਿਜੇ ਸਹਿਜੇ ਦੋ ਮੁਰੀਦਾਂ ਦੀ ਟੇਕ ਲੈ ਕੇ ਆਪ ਬੇਰ ਹੇਠ ਜਿੱਥੇ ਸਤਿਗੁਰ ਬੈਠੇ ਸੀ ਜਾ ਪਹੁੰਚੇ। ਦਰਸ਼ਨ ਕਰਕੇ ਪੀਰ ਨੂੰ ਠੰਡ ਪੈ ਗਈ। ਗੁੱਸਾ, ਭੁੱਖ ਤੇ ਤਪ ਦੇ ਤਾਪ ਨਾਲ ਜੋ ਅੰਦਰ ਜਲਨ ਪੈ ਰਹੀ ਸੀ, ਉੱਠ ਗਈ। ਹਮਜਿਆ, ਇਹ ਪਹਿਲੀ ਨਿਸ਼ਾਨੀ ਰੱਬ ਦੇ ਮਰਦ ਦੀ ਹੈ। ਮਨ ਨੇ ਮੰਨਿਆ ਕਿ ਇੱਥੇ ਸਾਈਂ ਦਾ ਰੰਗ ਹੈ। ਮਤਲਬ ਆਪਦੇ ਮਨ ਨੂੰ ਹੀ ਕਹਿੰਦਾ ਪੀਰ ਜੀ, ਆਪਦੇ ਆਪ ਨੂੰ ਕਹਿੰਦੇ ਆ, ਹਮਜਿਆ, ਰੱਬ ਦੇ ਮਰਦ ਦੀ ਇਹ ਪਹਿਲੀ ਨਿਸ਼ਾਨੀ ਹੈ, ਮਤਲਬ ਜਿਸ ਨੂੰ ਦੇਖ ਕੇ ਮਨ ਪ੍ਰਸੰਨ, ਆਨੰਦ ਤੇ ਸ਼ਾਂਤ ਹੋ ਜਾਏ। ਜਿਵੇਂ ਗੁਰਬਾਣੀ ਵਿੱਚ ਵਚਨ ਆਉਂਦਾ ਹੈ, ਜਿਸ ਮਿਲਿਆ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ, ਮਨ ਕੀ ਦੁਬਿਧਾ ਬਿਨਸ ਜਾਏ, ਪਰਮ ਪਦ ਲਹੀਐ। ਸੋ ਇਉਂ ਮਨ ਨੇ ਮੰਨਿਆ ਕਿ ਇੱਥੇ ਸਾਈਂ ਦਾ ਰੰਗ ਹੈ। ਅੱਗੇ ਵਧਿਆ, ਸਿਰ ਝੁਕਾਇਆ, ਗੁਰੂ ਜੀ ਨੇ ਆਦਰ ਨਾਲ ਬਹਾਲਿਆ ਤੇ ਆਖਿਆ, ਪੀਰ ਜੀ, ਰੱਬ ਪਿਓ ਤੇ ਸ੍ਰਿਸ਼ਟੀ ਔਲਾਦ, ਫਕੀਰ ਰੱਬ ਦਾ ਬੰਦਾ ਔਲਾਦ ਨੂੰ ਲੜਿਆਵੇ ਕਿ ਮਾਰੇ? ਜਿਹੜਾ ਫਕੀਰ ਹੈ ਉਹ ਤਾਂ ਰੱਬ ਦਾ ਬੰਦਾ ਹੈ। ਰੱਬ ਜਿਹੜਾ ਹੈ, ਇਉਂ ਮੰਨੋ ਉਹ ਪਿਓ ਹੈ, ਤੇ ਜਿੰਨੀ ਸ੍ਰਿਸ਼ਟੀ ਹੈ ਉਹ ਸਾਰੀ ਉਹਦੀ ਔਲਾਦ ਹੈ, ਤੇ ਜਿਹੜਾ ਫਕੀਰ ਉਹ ਰੱਬ ਦਾ ਬੰਦਾ ਹੁੰਦਾ ਹੈ। ਫਿਰ ਰੱਬ ਦਾ ਬੰਦਾ ਰੱਬ ਦੀ ਸ੍ਰਿਸ਼ਟੀ ਨੂੰ ਲਾਡ ਕਰੇ ਕਿ ਮਾਰੇ? ਮਹਾਰਾਜ ਨੇ ਬਚਨ ਕੀਤਾ, ਪੀਰ ਨੇ ਕਿਹਾ, ਸੱਪ ਲੜੀ ਉਂਗਲ ਕੱਟੀ ਭਲੀ, ਵੀ ਜਿਹੜੀ ਉਂਗਲ ਤੇ ਸੱਪ ਲੜ ਜਾਏ, ਵੀ ਸਾਰੇ ਸਰੀਰ ਵਿੱਚ ਜ਼ਹਿਰ ਨਾ ਫੈਲੇ, ਇਹਦੇ ਲਈ ਉਹ ਉਂਗਲ ਹੀ ਕੱਟ ਦੇਣੀ ਭਲੀ ਆ। ਬਿਹੁਲਾ ਖੂਨ ਦੱਬਿਆ ਭਲਾ, ਸ਼ਰਾਬੀ ਗੰਨਾ ਅੱਗ ਵਿੱਚ ਪਾਇਆ ਚੰਗਾ। ਝੂਠੀ ਸ੍ਰਿਸ਼ਟੀ ਤੇ ਰੱਬ ਦੇ ਫਕੀਰਾਂ ਨਾਲ ਮਸ਼ਕਰੀ ਕਰਨ ਵਾਲੀ ਲੁਕਾਈ, ਉਹ ਤਾਂ ਮਾਰੀ ਚੰਗੀ। ਰੱਬੀ ਪਿਆਰ ਵਾਲੇ ਗੁਰੂ ਜੀ ਬੋਲੇ, ਪੀਰ ਜੀ, ਵਿਗੜਿਆ ਪੁੱਤ ਸਵਾਰਨਾ ਚਾਹੀਦਾ ਕਿ ਮਾਰਨਾ ਚਾਹੀਦਾ? ਪੀਰ ਨੇ ਆਸੇ-ਪਾਸੇ ਦੇਖ ਕੇ ਘਬਰਾ ਕੇ ਕਿਹਾ, ਨਾ ਸਮਰਨ ਵਾਲੇ ਪੁੱਤ ਤੋਂ ਤਾਂ ਔਤਰਾ ਚੰਗੇਰਾ, ਵੀ ਜਿਹੜਾ ਪੁੱਤ ਨਾ ਸਮਰੇ ਫਿਰ ਉਹ ਤਾਂ ਮਾਰ ਦੇਣਾ ਚਾਹੀਦਾ ਹੈ। ਗੁਰੂ ਜੀ ਨੇ ਬਚਨ ਕਿਹਾ, ਸਵਾਰਨੋਂ ਅੱਕ ਜਾਣਾ ਭਲਾ, ਸਵਾਰਨ ਵਿੱਚ ਕਦੇ ਨਾ ਅੱਕਣਾ ਭਲਾ। ਵੀ ਸਵਾਰਨੋਂ ਅੱਕ ਜਾਣਾ ਭਲਾ ਕਿ ਸਵਾਰਨ ਵਿੱਚ ਕਦੇ ਨਾ ਅੱਕਣਾ ਭਲਾ। ਵੀ ਜੇ ਔਲਾਦ ਨੂੰ ਸਵਾਰਨ ਲੱਗ ਜਾਈਏ, ਉਹਦੇ ਵਿੱਚ ਅੱਕਣਾ ਚੰਗਾ ਕਿ ਇਹ ਵੀ ਕਦੇ ਵੀ ਨਾ ਅੱਕੋ, ਸਵਾਰਨ ਤੇ ਲੱਗੇ ਰਹੋ, ਵੀ ਇਹ ਭਲਾ। ਪੀਰ ਜੀ ਨੇ ਕਿਹਾ, ਧੁਰੋਂ ਮਾਰੇ ਕਦੋਂ ਸਮਰਦੇ ਆ? ਗੁਰੂ ਨਾਨਕ ਸਾਹਿਬ ਨੇ ਕਿਹਾ, ਧੁਰੋਂ ਕਦੇ ਨਾ ਕੋਈ ਮਾਰਿਆ, ਜੋ ਮਾਰਿਆ ਸੋ ਕਰਮਾਂ ਆਪਣਿਆਂ, ਜੋ ਮਰਿਆ ਸੋ ਧੁਰ ਨਾਲੋਂ ਟੁੱਟ ਕੇ ਮਰਿਆ। ਹਾਂ, ਜੋ ਧੁਰ ਨਾਲੋਂ ਟੁੱਟ ਗਿਆ ਉਸ ਨੂੰ ਕਹੀਦਾ ਧੁਰ ਦਾ ਮਾਰਿਆ। ਸੋ ਟੁੱਟਿਆਂ ਨੂੰ ਮੁੜ ਧੁਰ ਨਾਲ ਲਾਈਏ, ਟੁੱਟੀ ਗੰਢੀਏ, ਵਿਛੜਿਆਂ ਨੂੰ ਮੇਲੀਏ। ਮਾਂ ਦੀ ਗੋਦੋਂ ਨੱਸ ਕੇ ਰੁਲਦੇ ਬਾਲਕਾਂ ਨੂੰ ਝਾੜ ਫੂਕ ਕੇ ਮਾਂ ਦੀ ਗੋਦੀ ਪਾਈਏ। ਜਿਹੜੇ ਬਾਲਕ ਮਾਂ ਦੀ ਗੋਦੀ ਤੋਂ ਦੂਰ ਹੋ ਗਏ, ਉਹਨਾਂ ਨੂੰ ਝਾੜ ਕੇ, ਪੂੰਝ ਕੇ ਤੇ ਉਹਨਾਂ ਨੂੰ ਲਾਡ ਕਰਕੇ ਤੇ ਮਾਂ ਦੀ ਗੋਦੀ 'ਚ ਹੀ ਪਾ ਦਈਏ। ਮਹਾਰਾਜ ਕਹਿੰਦੇ, ਭੈੜਿਆਂ ਬਾਲਾਂ ਨੂੰ ਵੀ ਮਾਰਿਆਂ ਮਾਂ ਦੀ ਆਂਦਰ ਨਹੀਂ ਠਰਦੀ। ਜਿਹੜੇ ਮਾੜੇ ਆ ਬੱਚੇ ਆ, ਮਾੜੀ ਔਲਾਦ ਆ ਜਿਹਦੀ, ਜੇ ਉਸ ਔਲਾਦ ਨੂੰ ਮਾਰ ਵੀ ਦੇਵੇ ਕੋਈ ਮਾੜੇ ਤੋਂ ਮਾੜੇ ਬੰਦੇ ਨੂੰ, ਤਾਂ ਉਹਨੂੰ ਮਾਰਨ ਨਾਲ ਮਾਂ ਦੀਆਂ ਆਂਦਰਾਂ ਨਹੀਂ ਠਰਦੀਆਂ ਹੁੰਦੀਆਂ। ਭਾਵੇਂ ਮਾਂ ਨੂੰ ਪਤਾ ਹੀ ਹੋਵੇ ਮੇਰੀ ਔਲਾਦ ਮਾੜੀ ਆ। ਆਹ ਤੁਸੀਂ ਵੇਖੋ ਸੰਗਤ ਜੀ ਹੁਣ ਕਿ ਜਿਸ ਤਰ੍ਹਾਂ ਬਹੁਤ ਸਾਰੇ ਨੌਜਵਾਨ ਗਲਤ ਕੁਰਸਤਿਆਂ ਤੇ ਪੈ ਜਾਂਦੇ ਆ, ਨਸ਼ੇ ਆਦਿਕ ਤੇ ਹੋਰ ਗਲਤ ਕੰਮਾਂ ਤੇ। ਕਈ ਵਾਰੀ ਪੁਲਿਸ ਜਾਂ ਫੌਜ ਉਹਨਾਂ ਨੂੰ ਫੜਦੀ ਆ, ਮੁਕਾਬਲਾ ਹੁੰਦੇ ਆ, ਉਹ ਮਰ ਜਾਂਦੇ ਆ। ਉਹਨਾਂ ਦੀਆਂ ਮਾਵਾਂ ਦਾ ਤੁਸੀਂ ਹਾਲ ਦੇਖੋ, ਹਾਲਾਂਕਿ ਮਾਵਾਂ ਨੂੰ ਪਤਾ ਹੁੰਦਾ ਵੀ ਸਾਡੀ ਔਲਾਦ ਗਲਤ ਰਸਤੇ ਤੇ ਸੀ। ਤਾਂ ਇਹ ਬਚਨ ਮਹਾਰਾਜ ਜੀ ਇੱਥੇ ਸੁਣਾ ਰਹੇ ਨੇ। ਪੀਰ ਫਿਰ ਨਿਰੁੱਤਰ ਹੋ ਗਿਆ, ਆਖਣ ਲੱਗਿਆ, ਹੁਣ ਮੈਂ ਕੀ ਆਖਾਂ? ਗੁਰੂ ਨਾਨਕ ਸਾਹਿਬ ਆਖਣ ਲੱਗੇ, ਸੱਚ ਕਹਿ। ਪੀਰ ਕਹਿਣ ਲੱਗਿਆ, ਸੱਚ, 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 ਸਿਆਲਕੋਟ ਸ਼ਹਿਰ ਕੁਫਰਾਂ ਦਾ।
ਜਿਨ੍ਹਾਂ ਪੂਰਨ ਜਤੀ ਦੇ ਹੱਥ ਵੱਢੇ, ਉਹਨਾਂ ਤੇ ਕੀ ਭਰੋਸਾ? ਆਖਿਆ, ਸਿਆਲਕੋਟ ਸ਼ਹਿਰ ਹੈ ਜਿਹੜਾ, ਇਹ ਕੁਫਰਾਂ ਦਾ, ਕੂੜ ਬੋਲਣ ਵਾਲੇ ਝੂਠੇ ਲੋਕਾਂ ਦਾ ਸ਼ਹਿਰ ਹੈ। ਇੱਥੋਂ ਦੇ ਲੋਕਾਂ ਨੇ ਪੂਰਨ ਦੇ ਹੱਥ ਵੱਢਤੇ ਸੀ, ਸਿਆਲਕੋਟ ਸ਼ਹਿਰ। ਤੇ ਇਹਨਾਂ ਦਾ ਕੀ ਭਰੋਸਾ ਕਰਨਾ? ਗੁਰੂ ਨਾਨਕ ਸਾਹਿਬ ਨੇ ਕਿਹਾ, ਸਾਰਾ ਹੀ ਜੁਮਲਾ ਹੀ? ਪੀਰ ਨੇ ਕਿਹਾ, ਊਤ ਗਿਆ ਆਵਾ। ਗੁਰੂ ਨਾਨਕ ਸਾਹਿਬ ਨੇ ਕਿਹਾ, ਕਦੇ ਹੋਇਆ ਨਹੀਂ, ਭਲੇ ਬੁਰੇ ਰਲੇ ਰਹਿੰਦੇ ਆ। ਹਾਂ, ਗਿਲਾਨੀ ਜਗਤ ਵਿੱਚ ਪ੍ਰਧਾਨ ਹੈ, ਪ੍ਰੇਮ ਨਹੀਂ ਹੁੰਦਾ, ਪਰ ਨੇਕੀ ਬਦੀ ਤਾਂ ਕੋਲੇ ਕੋਲ ਵੀ ਵਸਦੀਆਂ ਦਿਸਦੀਆਂ ਨੇ, ਵੀ ਦੁਨੀਆ ਦੇ ਵਿੱਚ ਭਲੇ ਲੋਕ ਵੀ ਹੁੰਦੇ ਆ, ਬੁਰੇ ਲੋਕ ਵੀ ਹੁੰਦੇ ਆ। ਤਾਂ ਪੀਰ ਨੇ ਆਖਿਆ, ਪਰਤਾਓ ਤਾਂ ਪਤਾ ਲੱਗ ਜਾਵੇ, ਅਸੀਂ ਤਾਂ ਹੱਡ ਵਰਤੀਆਂ ਸੁਣਾਉਂਦੇ ਆ ਤਪਾ ਜੀ। ਇਹ ਕਹਿ ਕੇ ਨੈਣ ਢਹਿ ਪਏ ਤੇ ਫਕੀਰ ਹੁੱਸ ਕੇ ਡੋਬ ਜਿਹੇ ਵਿੱਚ ਪੈ ਗਿਆ। ਸਤਿਗੁਰ ਨੇ ਮਾਲਿਸ਼ ਦਾ ਹੁਕਮ ਦਿੱਤਾ, ਆਖਿਆ, ਮਾਲਿਸ਼ ਕਰੋ। ਪੀਰ ਨੂੰ ਹੋਸ਼ ਆਈ, ਫਲਾਂ ਦਾ ਰਸ ਪਿਲਾਉਣ ਦੀ ਆਗਿਆ ਕੀਤੀ। ਫਿਰ ਹੋਸ਼ ਆ ਗਿਆ। ਫਿਰ ਦੋ ਘੁੱਟ ਫਲਾਂ ਦਾ ਰਸ ਪਿਲਾਇਆ। ਠੰਡ ਤੇ ਤਪਸ਼ ਦੇ ਅੰਦਰੋਂ ਐਉਂ ਚੱਕਰ ਚੱਲਦੇ ਸੇ, ਜਿਵੇਂ ਇੱਕ ਪਰਾਤ ਵਿੱਚ ਠੰਡੇ ਤੇ ਤੱਤੇ ਜਲ ਦੀਆਂ ਦੋ ਟੂਟੀਆਂ ਪੈਂਦੀਆਂ ਚੱਕਰ ਪਾਉਂਦੀਆਂ ਨੇ। ਫਕੀਰ ਕੁਝ ਨਰਮ, ਕੁਝ ਗਰਮ ਹੋ ਕੇ ਫੇਰ ਬੋਲਿਆ, ਹਾਂ ਸਾਈਂ ਜੀ ਵੀ, ਜੇ ਤੂੰ ਉਹ ਨਾਨਕ ਤਪਾ ਜੋ ਸੁਣਿਆ ਹੈ ਕਿ ਨਾਮ ਵਿੱਚ ਕਲਯੁਗ ਅੰਦਰ ਮੁਸ਼ਕਿਆ ਹੈ ਤੇ ਲਪਟ ਆਉਂਦੀ ਵੀ ਹੈ, ਤਾਂ ਸ਼ਹਿਰ ਦਾ ਪਰਤਿਆਵਾ ਲੈ। ਸਤਿਗੁਰ ਨੇ ਆਖਿਆ, ਮਰਦਾਨਿਆ, ਲੈ ਦੋ ਪੈਸੇ, ਦੋ ਪੈਸੇ ਲੈ ਜਾ ਬਈ, ਸ਼ਹਿਰੋਂ ਪੈਸੇ ਦਾ ਸੱਚ ਇੱਕ ਪੈਸੇ ਦਾ ਤੇ ਇੱਕ ਪੈਸੇ ਦਾ ਝੂਠ ਲੈ ਆ। ਇਹ ਕਹਿ ਦੀਂ ਕਿ ਠੀਕ ਠੀਕ ਸੌਦਾ ਦੇ ਦਿਓ। ਇਹ ਬਚਨ ਮਹਾਰਾਜ ਜੀਆਂ ਨੇ ਕਹਿ ਦਿੱਤਾ। ਮਰਦਾਨਾ ਗੁਰੂ ਨਾਨਕ ਦੇ ਕੌਤਕਾਂ ਦਾ ਜਾਣੂ ਤਾਂ ਸੀ, ਪਰ ਹਰ ਦਿਨ ਇੱਥੇ ਤਾਂ ਨਵਾਂ ਹੀ ਕੌਤਕ ਵਰਤਦਾ ਸੀ, ਜੋ ਮਰਦਾਨੇ ਨੂੰ ਸਦਾ ਨਵੀਂ ਹੈਰਾਨੀ 'ਚ ਪਾ ਦਿੰਦਾ ਸੀ। ਸੋ ਹੈਰਾਨ ਹੁੰਦਾ ਮਰਦਾਨਾ ਆਗਿਆ ਮੰਨ ਕੇ ਟੁਰ ਗਿਆ। ਹੱਟੀ ਹੱਟੀ ਫਿਰਿਆ। ਪਹਿਲੇ ਤਾਂ ਹੱਟਾਂ ਸਾਰੀਆਂ ਖੁੱਲ੍ਹੀਆਂ ਨਹੀਂ ਸੀ, ਲੋਕੀ ਉਧਰ ਨੂੰ ਜਾ ਰਹੇ ਸੀ ਜਿੱਧਰੋਂ ਇਹ ਆਇਆ ਸੀ। ਮਤਲਬ ਲੋਕ ਆਪਣੀਆਂ ਦੁਕਾਨਾਂ ਬੰਦ ਕਰਕੇ ਗੁਰੂ ਨਾਨਕ ਸਾਹਿਬ ਦੇ ਵੱਲ ਨੂੰ ਜਾ ਰਹੇ ਸੀ, ਕਿਉਂਕਿ ਗੁੰਬਦ ਦੇ ਫਟਣ ਤੇ ਫਕੀਰ ਦੇ ਚਿਲੇ ਟੁੱਟਣ ਤੇ ਗੁਰੂ ਨਾਨਕ ਦੇ ਵਾਕ ਪੂਰੇ ਹੋਣ ਦੀ ਖਬਰ ਸ਼ਹਿਰ 'ਚ ਅੱਪੜ ਗਈ ਸੀ। ਪਰ ਮਰਦਾਨਾ ਫੇਰ ਵੀ ਫਿਰਿਆ। ਇਹ ਵੀ ਬਚਨ ਮੰਨਣਾ ਹੁੰਦਾ ਹੈ, ਭਾਵੇਂ ਦੁਕਾਨਾਂ ਬੰਦ, ਪਰ ਗੁਰੂ ਜੀ ਦਾ ਬਚਨ ਮੰਨ ਕੇ ਸਾਰੇ ਫਿਰਦੇ ਹੀ ਰਿਹਾ। ਪਰ ਮਰਦਾਨਾ ਫੇਰ ਵੀ ਫਿਰਿਆ। ਜਿਸ ਤੋਂ ਮੰਗੇ ਉਹ ਹੱਸ ਪਏ, ਕੋਈ ਮਸ਼ਕਰੀ ਕਰੇ, ਕੋਈ ਟਾਲ ਦੇਵੇ, ਕੋਈ ਹੱਥ ਜੋੜ ਦੇਵੇ। ਸਹਿਨਸ਼ੀਲਤਾ ਦੇ ਸਮੁੰਦਰ ਦੇ ਪਾਸ ਵਸਣ ਕਰਕੇ ਮਰਦਾਨੇ ਨੂੰ ਸਹਿਨਸ਼ੀਲਤਾ ਆਉਂਦੀ ਸੀ, ਸੋ ਘਬਰਾਇਆ ਨਹੀਂ। ਆਖਰ ਇੱਕ ਹੱਟੀ ਵਾਲੇ ਨੇ ਦੋ ਕਾਗਜ਼ਾਂ ਤੇ ਕੁਝ ਲਿਖ ਕੇ ਦੇ ਦਿੱਤਾ ਤੇ ਕਿਹਾ, ਇਹ ਸੱਚ ਹੈ ਤੇ ਝੂਠ ਹੈ। ਇਹ ਕਾਗਜ਼ ਲੈ ਕੇ ਮਰਦਾਨਾ ਪਰਤ ਆਇਆ ਤੇ ਸਤਿਗੁਰ ਜੀ ਦੇ ਚਰਨਾਂ ਵਿੱਚ ਲਿਆ ਕੇ ਧਰਿਆ। ਸੰਗਤ ਜੀ, ਰਹਿੰਦਾ ਇਤਿਹਾਸ ਫਿਰ ਕੱਲ੍ਹ ਨੂੰ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।